ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਜਲੰਧਰ ਕਮਿਸ਼ਨਰ ਆਫਿਸ ਦੇ ਬਾਹਰ ਮੌਜੂਦ ਹਾਂ। Gurlej Akhtar ਤੇ R Nait ਦੇ ਗੀਤ 315 ਬੋਰ ਨੂੰ ਲੈ ਕੇ ਕਾਫੀ ਵਿਵਾਦ ਜਿਹੜਾ ਸੋਸ਼ਲ ਮੀਡੀਆ ਤੇ ਛਿੜਿਆ ਹੋਇਆ ਤੇ ਉਹਨਾਂ ਦੇ ਗੀਤ ਨੂੰ ਕਾਫੀ ਲੋਕ ਨਾਪਸੰਦ ਵੀ ਕਰ ਰਹੇ ਨੇ, ਕਿਉਂਕਿ ਜੇਕਰ ਗੀਤ ਦੀ ਗੱਲ ਆਉਂਦੀ ਹੈ ਤਾਂ ਗੀਤ ਦੇ ਵਿੱਚ ਗਨ ਕਲਚਰ ਨੂੰ ਪ੍ਰਮੋਟ ਕੀਤਾ ਗਿਆ ਹੈ। ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਚਰਚਿਤ ਹੈ, ਕਿਉਂਕਿ ਵਿਊਜ਼ ਬਹੁਤ ਜ਼ਿਆਦਾ ਇਸ ਗੀਤ ਨੂੰ ਸੋਸ਼ਲ ਮੀਡੀਆ ਤੇ ਮਿਲ ਰਹੇ ਨੇ। ਤੇ ਅੱਜ ਯਾਨੀ 16 ਅਗਸਤ ਨੂੰ 12 ਵਜੇ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਉਹਨਾਂ ਦੀ ਪੇਸ਼ੀ ਹੋਣੀ ਸੀਗੀ। Gurlej Akhtar ਤੇ R Nait ਦੋਨੋਂ ਹੀ ਇੱਥੇ ਨਹੀਂ ਪਹੁੰਚੇ। ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀਗਾ, ਜਿਸ ਨੋਟਿਸ ਤੋਂ ਬਾਅਦ ਉਹਨਾਂ ਨੂੰ 2 ਤੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਜੇਕਰ ਉਹ ਬਾਹਰਲੇ ਮੁਲਕਾਂ ਦੇ ਵਿੱਚ ਨੇ ਤਾਂ ਵਾਪਸ ਭਾਰਤ ਪਰਤ ਕੇ ਉਹ ਕਮਿਸ਼ਨਰ ਆਫਿਸ ਦੇ ਵਿੱਚ ਆਉਣ, ਤਾਂ ਜਵਾਬ ਜਿਹੜੇ ਉਹਨਾਂ ਦੇ ਕੋਲੋਂ ਮੰਗੇ ਸੀਗੇ, ਉਹ ਗੱਲਬਾਤ ਜਿਹੜੀ ਅੱਜ ਕਮਿਸ਼ਨਰ ਆਫਿਸ ਦੇ ਵਿੱਚ ਹੋਣੀ ਸੀਗੀ। ਪਰ Gurlej Akhtar ਤੇ R Nait ਦੋਨੋਂ ਹੀ ਜਿਹੜੇ ਹੈ ਉਹ ਇੱਥੇ ਨਹੀਂ ਪਹੁੰਚੇ ਤੇ ਵਿਵਾਦ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਵੱਧਦਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਗਨ ਕਲਚਰ ਪ੍ਰਮੋਟ ਕਰਨ ਤੇ ਰੋਕ ਲਗਾਈ ਗਈ ਸੀਗੀ, ਪਰ ਫਿਰ ਤੋਂ ਅਜਿਹੇ ਗੀਤ ਸੋਸ਼ਲ ਮੀਡੀਆ ਤੇ YouTube ਦੇ ਉੱਪਰ ਗਾਇਕਾਂ ਦੇ ਵੱਲੋਂ ਰਿਲੀਜ਼ ਕੀਤੇ ਜਾ ਰਹੇ ਨੇ, ਲਗਾਤਾਰ ਅਜਿਹਾ ਕੰਟੈਂਟ ਬਣਾਇਆ ਜਾ ਰਿਹਾ ਹੈ। ਸੋ ਬਾਰ-ਬਾਰ ਉਹਨਾਂ ਨੂੰ ਇਹੀ ਕਿਹਾ ਜਾ ਰਿਹਾ ਸੀਗਾ ਕਿ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਪਹੁੰਚ ਕੇ ਜਿਹੜੇ ਸਵਾਲ ਉਹਨਾਂ ਨੂੰ ਪੁੱਛੇ ਜਾਣਗੇ, ਉਹਨਾਂ ਦਾ ਜਵਾਬ ਦੇਣਾ ਹੋਵੇਗਾ ਕਿ ਆਖਰ ਕਿਉਂ ਅਜਿਹੇ ਗੀਤ ਜਿਹੜੇ ਉਹ ਬਣਾ ਰਹੇ ਨੇ। ਇਸ ਵੇਲੇ ਤਸਵੀਰਾਂ ਤੁਹਾਨੂੰ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਚਾਹੂੰਗੀ ਕਿ ਦਿਖਾ ਦੇਣ ਇਸ ਦਫ਼ਤਰ ਦੀਆਂ ਕਿ ਇੱਥੇ ਹੀ ਉਹਨਾਂ ਦੀ ਅੱਜ ਜਿਹੜੀ ਦੁਪਹਿਰ 12 ਵਜੇ ਪੇਸ਼ੀ ਹੋਣੀ ਸੀਗੀ, ਪਰ ਉਹਨਾਂ ਦੇ ਵੱਲੋਂ ਇੱਥੇ ਨਹੀਂ ਪਹੁੰਚਿਆ ਗਿਆ। ਉਹਨਾਂ ਨੂੰ ਨੋਟਿਸ ਵੀ ਜਾਰੀ ਕੀਤਾ ਗਿਆ ਸੀਗਾ। Gurlej Akhtar ਤੇ R Nait ਦੋਨਾਂ ਨੂੰ ਨੋਟਿਸ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਇੱਥੇ ਪਹੁੰਚਣ ਦਾ ਸਮਾਂ ਦਿੱਤਾ ਉਹਨਾਂ ਨੂੰ ਗਿਆ ਸੀਗਾ ਕਿ 12 ਵਜੇ ਉਹਨਾਂ ਨੇ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਪਹੁੰਚਣਾ ਹੈ। ਮੀਟਿੰਗ ਹੋਣੀ ਸੀਗੀ, ਸਵਾਲ ਪੁੱਛੇ ਜਾਣੇ ਸੀਗੇ, ਜਿਸ ਤੋਂ ਬਾਅਦ ਇਸ ਗੀਤ ਦੇ ਰਿਲੇਟਡ ਉਹਨਾਂ ਨੂੰ ਜਵਾਬ ਦੇਣੇ ਪੈਣੇ ਸੀਗੇ ਕਿ ਕਿਉਂ ਇਹ ਗੀਤ ਉਹਨਾਂ ਨੇ ਬਣਾਇਆ, ਕਿਉਂ ਸੋਸ਼ਲ ਮੀਡੀਆ ਤੇ ਗੀਤ ਰਿਲੀਜ਼ ਕੀਤਾ, ਕਿਉਂਕਿ ਕੰਪਲੇਂਟ ਕਾਫੀ ਲੰਮੇ ਸਮੇਂ ਤੋਂ ਬਾਰ-ਬਾਰ ਇਸ ਗੀਤ ਨੂੰ ਲੈ ਕੇ ਹੋ ਰਹੀ ਸੀਗੀ। ਜਲੰਧਰ ਕਮਿਸ਼ਨਰ ਆਫਿਸ ਦੀਆਂ ਲਾਈਵ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਕਿ Gurlej Akhtar ਤੇ R Nait ਜਿਹੜੇ ਉਹਨਾਂ ਦਾ 315 ਬੋਰ ਗੀਤ ਹੈ, ਸੋਸ਼ਲ ਮੀਡੀਆ ਤੇ ਗਨ ਕਲਚਰ ਪ੍ਰਮੋਟ ਕਰਦਾ ਹੈ ਉਹ ਗੀਤ। ਇਸ ਗੀਤ ਨੂੰ ਲੈ ਕੇ ਕਾਫੀ ਵਿਵਾਦ ਸੋਸ਼ਲ ਮੀਡੀਆ ਤੇ ਛਿੜਿਆ ਹੋਇਆ ਹੈ। ਗਨ ਕਲਚਰ ਪ੍ਰਮੋਟ ਕਰਨ ਦੇ ਨਾਲ ਹੀ ਇਹ ਵੀ ਜਿਹੜੇ ਲੋਕਾਂ ਨੇ ਸਵਾਲ ਚੁੱਕੇ ਕਿ ਸਾਡਾ ਸੱਭਿਆਚਾਰ ਖਰਾਬ ਹੋ ਰਿਹਾ ਹੈ, ਅਜਿਹੇ ਗੀਤ ਜਿਹੜੇ ਹੈ ਉਹ ਨਹੀਂ ਬਣਨੇ ਚਾਹੀਦੇ, ਇਹਨਾਂ ਨੂੰ ਗੀਤ ਜਿਹੜਾ ਹੈ ਸੋਸ਼ਲ ਮੀਡੀਆ ਤੋਂ, YouTube ਦੇ ਉੱਪਰੋਂ ਡਿਲੀਟ ਕਰਨਾ ਚਾਹੀਦਾ ਹੈ। ਪਰ ਹਾਲੇ ਤੱਕ ਕੁਝ ਵੀ ਅਜਿਹਾ ਨਹੀਂ ਹੋਇਆ। ਸੁਣਨ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਸੀਗੀ ਕਿ R Nait ਨੇ ਸਮਾਂ ਲੈ ਲਿਆ ਕਿ ਥੋੜ੍ਹਾ ਸਮਾਂ ਉਹ ਹੋਰ ਚਾਹੁੰਦੇ ਨੇ ਕਿ ਥੋੜ੍ਹਾ ਸਮਾਂ ਉਹਨਾਂ ਨੂੰ ਦਿੱਤਾ ਜਾਵੇ, ਤਦ ਉਹ ਇੱਥੇ ਪੇਸ਼ ਹੋਣਗੇ। ਪਰ Gurlej Akhtar ਵੀ ਇੱਥੇ ਨਹੀਂ ਪਹੁੰਚੇ ਔਰ R Nait ਵੀ ਇੱਥੇ ਨਹੀਂ ਪਹੁੰਚੇ, ਜਦਕਿ ਅੱਜ ਉਹਨਾਂ ਦੀ 12 ਵਜੇ ਕਮਿਸ਼ਨਰ ਆਫਿਸ ਦੇ ਵਿੱਚ, ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਉਹਨਾਂ ਦੀ ਪੇਸ਼ੀ ਸੀਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਖਬਰ ਸੱਚੀ ਨਿਕਲਦੀ ਹੈ ਕਿ R Nait ਨੇ ਸਮਾਂ ਲਿੱਤਾ ਹੈ, ਕਿ R Nait ਜਾਂ Gurlej Akhtar ਦੇ ਵੱਲੋਂ ਕੁਝ ਦਿਨਾਂ ਦੇ ਵਿੱਚ ਜਵਾਬਦੇਹੀ ਦਿੱਤੀ ਜਾਵੇਗੀ, ਉਹਨਾਂ ਨੇ ਇਹ ਗੀਤ ਕਿਉਂ ਬਣਾਇਆ ਜਾਂ ਕਿਉਂ YouTube ਦੇ ਉੱਪਰ ਰਿਲੀਜ਼ ਕੀਤਾ, ਗਨ ਕਲਚਰ ਨੂੰ ਸਿੱਧਾ ਸਿੱਧਾ ਪ੍ਰਮੋਟ ਕੀਤਾ। ਕੁਝ ਦਿਨਾਂ ਦੇ ਵਿੱਚ ਕੀ ਉਹ ਪੇਸ਼ੀ ਆਪਣੀ ਇੱਥੇ ਦਿੰਦੇ ਨੇ, ਕੀ ਉਹ ਇੱਥੇ ਆਉਣਗੇ, ਜਿਹੜੇ ਸਵਾਲ ਉਹਨਾਂ ਨੂੰ ਪੁੱਛੇ ਗਏ ਨੇ, ਕੀ ਉਹਨਾਂ ਦੇ ਜਵਾਬ ਉਹ ਇੱਥੇ ਦੇਣ ਦੇ ਲਈ ਪਹੁੰਚਣਗੇ, ਪੇਸ਼ ਹੋਣਗੇ ਜਾਂ ਨਹੀਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਚੱਲੇਗਾ ਕਿ ਹੋਰ ਕੋਈ ਨਵਾਂ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਹੈ ਜਾਂ ਨਹੀਂ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸ਼ਗੁਨ ਬੱਬਰ, ਕੈਮਰਾਮੈਨ ਕੁਲਦੀਪ ਦੇ ਨਾਲ।